ਸੀ। ਮੈਂ ਕਿਹਾ ਜੀ ਮੇਰੀ ਬੇਨਤੀ ਆ ਵੀ ਆਣਾ ਹੀ ਆਣਾ, ਜੋ ਮਰਜ਼ੀ ਹੋ ਜਾਵੇ। ਉਹਨਾਂ ਨੇ ਮੇਰੇ ਕਹਿਣ ਤੇ ਵਿਚਾਰੇ ਇੱਥੇ ਪਹੁੰਚੇ ਆ। ਮੈਂ ਤਹਿ ਦਿਲੋਂ ਪਿੰਡ ਵੱਲੋਂ, ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ।
ਇੱਕ ਪੰਕੀ ਭਲਵਾਨ ਦੇ ਲਖਤੇ ਜਿਗਰ ਦੀ ਕੁਸ਼ਤੀ ਹੋਣੀ ਹੈ।
ਇੱਕ ਘੋਲ ਕਰਵਾਈ ਗਈ ਸੀ, ਜਿਨ੍ਹਾਂ ਦੇ ਭਲਵਾਨਾਂ ਦੇ ਨਾਮ ਆ ਜਸ਼ਨ ਭਾਲਟਾ, ਮਨਿੰਦਰ ਬਾਵਲ, ਇਹਨਾਂ ਦੇ ਵਿਚਕਾਰ ਹੋਈ ਸੀ। ਜੇਤੂ ਜਸ਼ਨ ਭਾਲਟਾ ਰਹੇ ਨੇ, 11,000 ਦੀ ਜਿਹੜੀ ਕੁਸ਼ਤੀ।
ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸੋ ਵੱਡੀ ਅਪਾਰ ਕਿਰਪਾ ਹੋਈ ਹੈ। ਸੱਤਵਾਂ ਵਿਸ਼ਾਲ।
ਬੇਨਤੀ ਹੈ ਕਿ ਹੱਥ ਜੋੜੀ ਉਹਨੀ ਕਰਾਤੀ ਹੈ, ਫੋਟੋ ਹੋ ਗਏ, ਹੁਣ ਫਾਈਨਲ ਕੁਸ਼ਤੀ ਵਾਲੇ ਕੱਪੜੇ ਲਾਹ ਕੇ ਵਿੱਚ ਆ ਜਾਓ। ਰਵੀ।
ਅੰਗਰੇਜ਼ ਹਰਜੀਤ ਸਾਗਰ ਅੰਮਾ UAE।
ਲਿਖੀਆਂ ਗਈਆਂ ਉੱਪਰਲੀਆਂ ਘੋਲਾਂ, ਉਹ ਕਰਵਾਉਣੀਆਂ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿੰਡ ਪਚਨੰਗਲਾਂ ਕੁਸ਼ਾਲਪੁਰ ਤੇ NRI ਵੀਰਾਂ ਦੇ ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਛਿੰਝ ਮੇਲਾ ਕਰਵਾਉਂਦੇ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਸੱਤਵਾਂ ਛਿੰਝ ਮੇਲਾ ਕਰਵਾਇਆ ਗਿਆ ਤੇ ਉਹਦੇ ਵਿੱਚ 250 ਦੇ ਕਰੀਬ ਆਪਣੇ ਪਹਿਲਵਾਨ ਕੁਸ਼ਤੀ ਘੁਲ ਕੇ ਗਏ ਆ ਤੇ ਉਹਨਾਂ ਨੂੰ ਜਿਹੜੇ ਬਣਦੇ ਇਨਾਮ ਆ, ਉਹਨਾਂ ਨੂੰ ਦਿੱਤੇ ਗਏ ਆ। ਬਹੁਤ ਵੱਡੇ ਇਨਾਮ ਦਿੱਤੇ ਗਏ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਵੀ ਅਸੀਂ ਇਹ ਤੋਂ ਵੀ ਵੱਧ ਕੇ ਵਧੀਆ ਪ੍ਰੋਗਰਾਮ ਕਰੀਏ। ਤਾਂ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, NRI ਵੀਰਾਂ ਦੇ ਭਰਾਵਾਂ ਦਾ ਤੇ ਸਮੂਹ ਪੰਚਾਇਤ ਪਚਨੰਗਲਾਂ ਕੁਸ਼ਾਲਪੁਰ ਦੇ, ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਧੰਨਵਾਦ ਜੀ।
ਪਹਿਲਾਂ ਤੁਹਾਡਾ ਧੰਨਵਾਦ ਦਲਜੀਤ ਜੋਹਾ ਜੀ, ਤੁਸੀਂ ਸਾਡੇ ਕੋਲ ਮਾੜੇ ਜਿਹੇ ਸੱਦੇ ਤੇ ਪਹੁੰਚਦੇ ਹਰੇਕ ਵਾਰ ਹੀ। ਅਸੀਂ ਇਸ ਵਾਰ ਪਚਨੰਗਲ ਕੁਸ਼ਾਲਪੁਰ ਵਿਖੇ ਸੱਤਵੀਂ ਵਾਰ ਕੁਸ਼ਤੀਆਂ ਕਰਾਈਆਂ, ਜਿਹਦੇ ਵਿੱਚ ਸਾਡੇ VIP Vijay Sampla ਜੀ, ਜਿਹੜੇ ਸਾਬਕਾ SC commission Bharat ਸਰਕਾਰ 'ਚ ਦੋ ਵਾਰ ਚੇਅਰਮੈਨ ਰਹੇ ਆ, ਨਾਲ ਉਹਨਾਂ ਸੰਜੀਵ ਤਲਵਾਰ ਜੀ, ਸਾਡੇ ਸੋਹਣ ਸਿੰਘ ਠੰਡਲ ਜੀ, ਜਿਹੜੇ ਚਾਰ ਵਾਰ MLA ਰਹੇ ਆ ਔਰ ਸਾਬਕਾ ਮੰਤਰੀ ਰਹੇ ਆ ਪੰਜਾਬ ਸਰਕਾਰ 'ਚ, ਉਹ ਉਚੇਚੇ ਤੌਰ ਤੇ ਆਏ ਆ ਮੇਰੇ ਇੱਕ ਸੱਦੇ ਤੇ। ਸਾਡੇ ਤਕਰੀਬਨ ਛਿੰਝ ਦੇ ਵਿੱਚ 250 ਦੇ ਕਰੀਬ ਭਲਵਾਨ ਪਹੁੰਚੇ ਆ, ਜਿਨ੍ਹਾਂ ਨੂੰ ਉੱਚ ਕੋਟੀ ਦੇ ਇਨਾਮ ਦਿੱਤੇ ਗਏ ਔਰ ਇਲਾਕਾ ਨਿਵਾਸੀ ਇੰਨਾ ਇਕੱਠਾ ਹੋਇਆ, ਬਹੁਤ ਇਲਾਕੇ ਨੇ ਸਾਨੂੰ ਮਾਣ ਦਿੱਤਾ। ਔਰ ਪੁਲਿਸ ਪ੍ਰਸ਼ਾਸਨ ਕੋਟਕਪੂਰਾ ਚੌਂਕੀ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਸਾਰੇ ਮੁਲਾਜ਼ਮ ਭੇਜੇ ਉੱਥੇ, ਜਿਨ੍ਹਾਂ ਨੇ ਆਪਣਾ ਪੂਰਾ ਪ੍ਰਬੰਧ ਕੀਤਾ। ਸਾਰਿਆਂ ਵਾਸਤੇ ਉੱਥੇ ਲੰਗਰ ਦਾ ਪ੍ਰਬੰਧ ਸੀ, ਪਾਣੀ ਦਾ ਪੂਰਾ ਪ੍ਰਬੰਧ ਸੀ, ਠੰਡੇ ਦਾ ਪ੍ਰਬੰਧ ਸੀ, ਸਾਰਾ ਵਿੱਚ ਘੁਮਾਇਆ ਵੀ ਗਿਆ। ਇੰਨਾ ਤਕੜਾ ਅਰੇਂਜਮੈਂਟ ਸੀ। ਹੋ ਸਕਦਾ ਕੋਈ ਸਾਡੇ ਤੋਂ ਗਲਤੀਆਂ ਹੋਣ। ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ, ਅੱਗੇ ਤੋਂ ਕੋਈ ਵੀ ਤੁਹਾਨੂੰ ਮੁਸ਼ਕਲ ਦੀ ਨਹੀਂ ਆਊਗੀ, ਅਸੀਂ ਹੋਰ ਖਾਸ ਪ੍ਰਬੰਧ ਕਰਾਂਗੇ।